ਇਹ ਸਰ, ਮੈਂ ਤੇ ਇੱਥੇ ਦੁਕਾਨ ਤੇ ਨਹੀਂ ਸੀ ਹੈਗਾ, ਮੈਂ ਤੇ ਬੈਕ ਸਾਈਡ ਤੇ ਸੀ ਦੁਕਾਨ ਦੇ। ਮੈਨੂੰ ਉਦੋਂ ਪਤਾ ਲੱਗਾ ਕਿ ਜਦੋਂ ਇਹ ਡੈਥ ਮਤਲਬ ਕਾਜ਼ ਹੋ ਗਈ। ਸਰ, ਇਹ ਬਹੁਤ ਮਾੜੀ ਗੱਲ ਹੋਈ ਆ। ਅੱਜ ਮੇਰਾ ਜਿਹੜਾ ਵਾ ਸਿਰ ਤੋਂ ਮੇਰੀ ਇੱਕ ਹਿਸਾਬ ਦੀ ਮੇਰੀ ਲਾਜ ਲੱਥ ਗਈ ਆ, ਮੈਨੂੰ ਕਿਸੇ ਨੇ ਨਹੀਂ ਸਾਂਭਣਾ। ਇਹ ਮੌਤ ਇੱਕ ਇਦਾਂ ਦੀ ਚੀਜ਼ ਆ ਵੀ ਅੱਜ ਸਾਰੇ ਲੋਕ ਇਕੱਠੇ ਹੋਏ ਆ, ਕੱਲ੍ਹ ਨੂੰ ਕਿਸੇ ਨੇ ਨਹੀਂ ਮੇਰੇ ਨਾਲ ਰਹਿਣਾ। ਜਿਹੜੀਆਂ ਪ੍ਰੋਬਲਮ ਮੈਨੂੰ ਤੇ ਮੇਰੀ ਮਾਤਾ ਜੀ ਨੂੰ ਆਉਣੀ ਆ, ਉਹ ਕੋਈ ਨਹੀਂ ਸਮਝ ਸਕਦਾ। ਮੇਰਾ ਸਿੱਧਾ ਤੇ ਸਿੱਧਾ ਇਹੋ ਬਿਆਨ ਆ ਵੀ ਜੇ ਅੱਜ ਮੇਰੀ ਜਿਹੜੀ ਆ ਇਹ ਮੇਰੇ ਨਾਲ ਹਰਕਤ ਹੋਈ, ਕੱਲ੍ਹ ਨੂੰ ਕਿਸੇ ਦਾ ਹੋਰ ਦਾ ਪਿਓ ਜਾਊਗਾ। ਸੋ ਇਸ ਗੱਲ ਦਾ ਮਸਲਾ ਹੱਲ ਕਰਨਾ ਚਾਹੀਦਾ ਸਰਕਾਰ ਨੂੰ। ਤੇ ਹੁਣ ਕਿੱਥੇ ਗਈ ਸਰਕਾਰ? ਆਪਣੇ ਬੋਲੇ ਜਿਹੜਾ ਸਪੀਕਰਾਂ ਦੇ ਵੱਡੇ ਵੱਡਿਆਂ ਤੇ ਬੋਲਦੇ ਆ ਵੀ ਅਸੀਂ ਗੁੰਡਾਗਰਦੀ ਮੁਕਾਤੀ, ਫਲਾਣ ਕਰਤਾ, ਕਿੱਥੇ ਮੁਕਾਈ ਆ?
ਬੇਟਾ, ਅੱਜ ਹੋਇਆ ਕੀ ਸੀ? ਅੱਜ ਤੂੰ ਪਿੱਛੇ ਦੁਕਾਨ ਤੇ ਸੀ?
ਮੈਂ ਪਿੱਛੇ ਸੀ ਬਸ, ਜਦੋਂ ਗੋਲੀਆਂ ਚੱਲੀਆਂ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ, ਮੈਨੂੰ ਤੇ ਬਸ ਉਦੋਂ ਪਤਾ ਲੱਗਾ ਜੀ। ਹਾਂਜੀ।
ਤੇ ਤੂੰ ਮਗਰ ਗਿਆ ਸੀ, ਉਹਨਾਂ ਨੇ ਤੇਰੇ ਵੱਲ ਵੀ ਗੋਲੀ ਚਲਾਉਣ ਦੀ ਕੋਸ਼ਿਸ਼?
ਮੇਰੇ ਵੱਲ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਆਪਣਾ ਬਚਾਅ ਕਰ ਲਿਆ।
ਉਹਨਾਂ ਨੂੰ ਰੋੜੇ ਵਗੈਰਾ ਮਾਰਨ ਦੀ ਕੋਸ਼ਿਸ਼ ਕੀਤੀ?
ਨਹੀਂ ਨਹੀਂ, ਕੋਈ ਨਹੀਂ, ਰੋੜਾ ਨਹੀਂ ਕੋਈ ਨਹੀਂ ਮਾਰਿਆ। ਅਸੀਂ ਸਰ ਕਿਸੇ ਦੇ ਨਾਲ ਅੱਜ ਤੱਕ ਕਿਸੇ ਤੇ ਅੱਖ ਚੁੱਕ ਕੇ ਨਹੀਂ ਵੇਖੀ। ਸਾਨੂੰ ਤਾਂ ਥਾਣੇ ਦਾ ਵੀ ਨਹੀਂ ਪਤਾ ਕਿਹੜਾ ਐਡਰੈਸ ਆ ਤੇ ਕੀ ਆ। ਸਰ, ਇਹ ਬਹੁਤ ਮਾੜੀ ਹਰਕਤ ਕੀਤੀ ਉਹਨਾਂ ਨੇ, ਮੇਰੇ ਤੇ ਸਾਰਾ ਕੁਝ ਲੁੱਟ ਲਿਆ।
ਬੇਟਾ, ਕਿੰਨਾ ਕੁ ਲੱਗਦਾ ਕਿ ਕਿੰਨਾ ਕੁ ਕੈਸ਼ ਹੋਏਗਾ ਗੱਲੇ 'ਚ ਜਿਹਦੇ ਵਾਸਤੇ ਉਹਨਾਂ ਨੇ ਇੰਨਾ?
ਸਰ, ਕੈਸ਼ ਕਿਤੇ ਕਿੰਨਾ ਕੀ, ਦਿਨ ਦਾ ਸਰ 5-700 ਰੁਪਿਆ ਸਾਰਾ ਵੱਟੀ ਦਾ ਹੀ ਵੱਧ ਤੋਂ ਵੱਧ। ਕੈਸ਼ ਸਰ ਕੀ ਸੀ ਸਾਡੇ ਕੋਲ? ਸਿਰਫ ਉਹਨਾਂ ਨੇ ਇਹੋ ਵੇਖਿਆ ਕਿ ਦੁਕਾਨ ਵੱਡੀ, ਹੋਰ ਕੁਝ ਨਹੀਂ ਦੇਖਿਆ ਉਹਨਾਂ ਨੇ।